ਵਾਹਿਗੁਰੂ ਜੀ। ਆਹ ਨਾ ਆਪਣੇ ਘਰੇ ਇੱਕ ਗਾਂ ਆਈ ਸੀ, ਜੋ ਬਹੁਤ ਜ਼ਿਆਦਾ ਭੁੱਖੀ ਸੀ ਤੇ ਤਿਹਾਈ ਸੀ। ਇਹ ਪਿੰਡ ਵਿੱਚ ਦਰ ਦਰ ਭਟਕਦੀ ਫਿਰਦੀ ਹੈ ਵਿਚਾਰੀ। ਤੇ ਇਸ ਨੂੰ ਪਹਿਲਾਂ ਤਾਂ ਆਪਾਂ ਪਾਣੀ ਪਿਆਇਆ ਤੇ ਫਿਰ ਪੱਠੇ ਪਾਏ ਆ। ਵਿਚਾਰੀ ਬਹੁਤ, ਜਾਣੀ ਕਿ ਜਿਵੇਂ ਇੱਕ ਭੁੱਖਾ ਬੰਦਾ ਰੋਟੀ ਨੂੰ ਪੈਂਦਾ, ਉਸ ਤਰੀਕੇ ਨਾਲ ਇਹ ਪੱਠਿਆਂ ਨੂੰ ਪਈ ਵਿਚਾਰੀ, ਭੁੱਖੀ ਸੀ। ਤੇ ਇਹਨੂੰ ਆਪਾਂ ਪੱਠੇ ਪਾਏ ਤੇ ਹੁਣ ਰਜਾ ਕੇ ਘਰੋਂ ਭੇਜਾਂਗੇ। ਸੋ ਬੇਨਤੀ ਆ ਸਾਰਿਆਂ ਨੂੰ ਵੀ ਦੁੱਧ ਪੀ ਕੇ ਕੋਈ ਵੀ ਪਸ਼ੂ ਇੱਦਾਂ ਡਾਂਗਾਂ ਖਾਣ ਵਾਸਤੇ ਨਾ ਛੱਡਿਆ ਕਰੋ ਵੀਰ ਬਣ ਕੇ। ਇੱਦੂੰ ਤਾਂ 1500, 2000, 3000 ਜਿਹੜਾ ਲੱਗਦਾ, ਗਊਸ਼ਾਲਾ ਵਾਲਿਆਂ ਦੀ ਪਰਚੀ ਹੁੰਦੀ ਆ, ਉੱਥੇ ਜ਼ਰੂਰ ਛੱਡੋ। ਇਹਨਾਂ ਨੂੰ ਦਰ ਦਰ ਭਟਕਣ 'ਤੇ ਮਜਬੂਰ ਨਾ ਕਰੋ। ਇਹਨਾਂ ਦਾ ਆਪਾਂ ਦੁੱਧ ਪੀਤਾ ਹੁੰਦਾ, ਇਹਨਾਂ ਨੂੰ ਕੁਛ ਟਾਈਮ ਘਰੇ ਰੱਖਿਆ ਹੁੰਦਾ, ਜਿੰਨੇ ਸੂਏ ਆਪਣੇ ਘਰੇ ਸੂੰਦੇ ਆ, ਪਰ ਜਦੋਂ ਇਹ ਪਸ਼ੂ ਖਰਾਬ ਹੋ ਜਾਂਦਾ ਤਾਂ ਇਹਨੂੰ ਦਰ ਦਰ ਭਟਕਣ ਵਾਸਤੇ ਨਾ ਛੱਡੋ, ਇਹ ਬੇਨਤੀ ਆ। ਆਹ ਫੋਟੋ ਤੁਸੀਂ ਦੇਖ ਸਕਦੇ ਹੋ ਪਿੱਛੇ, ਆਪਾਂ ਫੋਟੋ ਵੀ ਲਾਈ ਹੈ ਗਾਂ ਦੀ। ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰੋ ਜੀ।